ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Beleo Nikalde Sher, ਕਾਂਡ 16ਵਾਂ। ਮਰਨ ਮੰਗੈ ਸਿੰਘ ਸੋ ਕਤ ਡਰੈਂ। ਗੁਰਦਾਸ ਨੰਗਲ ਨੂੰ ਘੇਰਾ ਪਿਆਂ ਕਈ ਮਹੀਨੇ ਬੀਤ ਗਏ ਸਨ ਤੇ ਆਖਰ ਬਾਬਾ ਜੀ ਤੇ ਉਹਨਾਂ ਦੇ ਸਾਥੀ ਸਿੰਘ ਮੁਗਲਾਂ ਨੇ ਬੰਦੀ ਬਣਾ ਲਏ। 8 ਮਹੀਨੇ ਦਾ ਘੇਰਾ ਭਾਵੇਂ ਕਾਫੀ ਲੰਬਾ ਚਲਾ ਗਿਆ ਸੀ ਤੇ ਮੁਗਲਾਂ ਦਾ ਜਾਨੀ ਮਾਲੀ ਨੁਕਸਾਨ ਵੀ ਕਾਫੀ ਹੋ ਗਿਆ ਸੀ, ਪਰ ਫਿਰ ਵੀ ਜ਼ਕਰੀਏ ਤੇ ਉਸ ਦੇ ਬਾਪ ਅਬਦੁਲ ਸਮਦ ਖਾਨ ਨੂੰ ਇਸ ਗੱਲ ਦੀ ਸੰਤੁਸ਼ਟੀ ਸੀ ਕਿ ਅੰਤ ਨੂੰ ਬੰਦਾ ਉਹਨਾਂ ਦੀ ਗ੍ਰਿਫਤ ਵਿੱਚ ਸੀ। ਸਿੰਘਾਂ ਦੇ ਸ਼ਸਤਰ ਜਾਂ ਤਾਂ ਖੁੰਢੇ ਹੋ ਚੁੱਕੇ ਸਨ ਤੇ ਜਾਂ ਨਕਾਰਾ ਹੋ ਕੇ ਟੁੱਟ ਗਏ ਸਨ। ਜਦ ਤੀਕ ਕਿਸੇ ਇੱਕ ਵੀ ਸਿੰਘ ਦੀ ਦੇਹ ਵਿੱਚ ਰਤਾ ਜਿੰਨੀ ਵੀ ਤਾਕਤ ਬਚੀ ਰਹੀ, ਮੁਗਲ ਗੜ੍ਹੀ ਵਿੱਚ ਦਾਖਲ ਨਹੀਂ ਹੋ ਸਕੇ। ਸਿੰਘਾਂ ਦੇ ਪਿੰਡੇ ਸੁੱਕੇ ਰੁੱਖਾਂ ਵਾਂਗ ਹੋ ਚੁੱਕੇ ਸਨ। ਬਹੁਤੇ ਸਿੰਘ ਤਾਂ ਗੜ੍ਹੀ ਦੇ ਵਿਹੜੇ ਵਿੱਚ ਹੀ ਡਿੱਗ ਪਏ ਸਨ। ਉਹਨਾਂ ਦਾ ਰਸਦ ਪਾਣੀ ਮੁੱਕਿਆਂ ਨੂੰ ਵੀ ਕਈ ਮਹੀਨੇ ਹੋ ਚੁੱਕੇ ਸਨ। ਘਾਹ ਪੱਤੇ ਆਖਰ ਕਿੰਨਾ ਕੁ ਚਿਰ ਬਚਦੇ? ਰੁੱਖਾਂ ਦਾ ਸੱਕ ਵੀ ਲਾਹ ਕੇ ਖਾਧਾ, ਸੁੱਕੀਆਂ ਲੱਕੜਾਂ ਆਟੇ ਵਾਂਗ ਪੀਹ ਕੇ ਛਕੀਆਂ, ਮਰ ਚੁੱਕੇ ਜਾਨਵਰ ਵੀ ਕੱਚੇ ਹੀ ਖਾ ਲਏ। ਇੱਥੋਂ ਤੱਕ ਕਿ ਕੁਝ ਸਿੰਘਾਂ ਨੇ ਆਪਣੇ ਪੱਟਾਂ ਵਿੱਚੋਂ ਮਾਸ ਕੱਢ ਕੇ ਵੀ ਖਾਧਾ। ਹੁਣ ਮੁਗਲਾਂ ਹੱਥ ਤਾਂ ਸਿੰਘਾਂ ਦੇ ਸਿਰਫ ਪਿੰਜਰ ਲੱਗਣੇ ਸਨ, ਪਰ ਉਹਨਾਂ ਨੂੰ ਇਸ ਗੱਲ ਦੀ ਵੀ ਖੁਸ਼ੀ ਸੀ ਕਿ ਚਲੋ ਕੁਝ ਵੀ ਸਹੀ, ਦਿੱਲੀ ਦਰਬਾਰ ਨੂੰ ਦਿਖਾਉਣ ਲਈ ਸੱਚੇ ਹੋਣ ਜੋਗਾ ਦੁਸ਼ਮਣ ਤਾਂ ਮਿਲ ਹੀ ਜਾਵੇਗਾ। ਪਰ ਇਹ ਕੀ, ਸਿਰਫ ਇੰਨੇ ਕੁ ਸਿੰਘ, ਇੰਨਾ ਮੁੱਠੀ ਭਰ ਕਾਫਰਾਂ ਲਈ ਅਸੀਂ 8 ਮਹੀਨੇ ਦਾ ਘੇਰਾ ਪਾਈ ਰੱਖਿਆ। ਜ਼ਕਰੀਏ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਤੇ ਮੁਗਲਾਂ ਦੀ ਗੜ੍ਹੀ ਜਿੱਤ ਲੈਣ ਦੀ ਖੁਸ਼ੀ ਪਲਾਂ ਵਿੱਚ ਹੀ ਉਡਾਰੀ ਮਾਰ ਗਈ। ਉਹਨਾਂ ਦੇ ਤਾਂ ਚਿਹਰੇ ਸਗੋਂ ਪੀਲੇ ਪੈ ਗਏ ਸਨ। ਕੀ ਜਵਾਬ ਦੇਣਗੇ ਦਿੱਲੀ ਨੂੰ ਕਿ ਇਹਨਾਂ 4 ਸਿੰਘਾਂ ਬਦਲੇ ਇੰਨਾ ਤਾਣ ਲਾਈ ਰੱਖਿਆ, ਇੰਨੀ ਫੌਜ, ਇੰਨਾ ਗੋਲਾ ਬਾਰੂਦ ਤੇ ਹੋਰ ਸਾਜੋ ਸਮਾਨ, ਹੋਰ ਤਾਂ ਛੱਡੋ ਇੰਨਾ ਰਸਦ 8 ਮਹੀਨਿਆਂ ਵਿੱਚ ਚੂੰਡ ਗਈ ਫੌਜ ਕਾਹਦੇ ਲਈ? ਆ 2.5 ਸਿੰਘਾਂ ਲਈ? ਆਸੇ-ਪਾਸੇ ਘੋੜੇ ਦੌੜਾਓ, ਜ਼ਰੂਰ ਇਹਨਾਂ ਦੇ ਸਾਥੀ ਕਿਧਰੇ ਲੁਕੇ ਹੋਏ ਹਨ ਤੇ ਜਾਂ ਨੱਸ ਜਾਣ ਦੀ ਤਾਕ ਵਿੱਚ ਹਨ, ਲੱਭੋ ਉਹਨਾਂ ਨੂੰ। ਭਾਵੇਂ ਆਪਣਾ ਮਨ ਸਮਝਾਉਣ ਲਈ ਹੁਕਮ ਤਾਂ ਚਾੜ੍ਹ ਦਿੱਤਾ ਸੀ, ਪਰ ਅਸਲੀਅਤ ਤਾਂ ਨਵਾਬ ਨੂੰ ਪਤਾ ਹੀ ਸੀ। ਕਈ ਪਾਸੀਂ ਭਾਲ ਕਰਨ ਮਗਰੋਂ ਜਦ ਸੂਹੀਏ ਤੇ ਬਾਕੀ ਫੌਜ ਖਾਲੀ ਹੱਥੀਂ ਵਾਪਸ ਪਰਤੀ ਤਾਂ ਜ਼ਕਰੀਆ ਤੇ ਅਬਦੁਲ ਸਮਦ ਛਿੱਥੇ ਜਿਹੇ ਪੈ ਗਏ। ਉਹਨਾਂ ਤੋਂ ਆਪਣੀ ਫੌਜ ਨੂੰ ਹੀ ਮੂੰਹ ਨਹੀਂ ਦਿਖਾਇਆ ਜਾ ਰਿਹਾ ਸੀ ਤੇ ਦਿੱਲੀ ਦਾ ਸਾਹਮਣਾ ਉਹਨਾਂ ਹੁਣ ਕਿੰਜ ਕਰਨਾ ਸੀ। ਤੁਸੀਂ ਹੁਣ ਇਉਂ ਕਰੋ, ਨਵਾਬ ਅਬਦੁਲ ਸਮਦ ਨੇ ਆਪਣੇ ਨਜ਼ਦੀਕੀ ਫੌਜਦਾਰਾਂ ਨੂੰ ਕੋਲ ਬੁਲਾਇਆ ਤੇ ਬੋਲਿਆ, ਇੱਕ ਤਾਂ ਜਿਹੜੇ ਸਿੰਘ ਸਾਡੇ ਆਉਣ ਤੋਂ ਕਾਫੀ ਚਿਰ ਪਹਿਲਾਂ ਭੁੱਖ ਨਾਲ ਮਰ ਚੁੱਕੇ ਸਨ, ਉਹਨਾਂ ਦੇ ਸਿਰ ਵੱਢੋ ਤੇ ਉਹਨਾਂ ਵਿੱਚ ਘਾਹ ਫੂਸ ਭਰ ਕੇ ਨੇਜਿਆਂ ਤੇ ਟੰਗ ਲਓ, ਤਾਂ ਕਿ ਇੰਜ ਜਾਪੇ ਕਿ ਅਸੀਂ ਆਪ ਹੀ ਮਾਰੇ ਹਨ। ਜੀ ਹਜ਼ੂਰ, ਹੋਰ ਸੁਣੋ, ਇੱਕ ਜਲੂਸ ਦੀ ਸ਼ਕਲ ਵਿੱਚ ਕਾਫਲਾ ਤਿਆਰ ਕਰੋ। ਜਿਹੜੇ ਤੁਰ ਸਕਦੇ ਹਨ ਉਹਨਾਂ ਨੂੰ ਦਿੱਲੀ ਲਈ ਰੱਖ ਲਿਓ ਤੇ ਬਾਕੀਆਂ ਨੂੰ ਮਾਰ ਕੇ ਗੱਡੇ ਇਸ ਤਰ੍ਹਾਂ ਭਰੋ ਕਿ ਜਾਪੇ ਬਹੁਤ ਸਿੰਘਾਂ ਦੀਆਂ ਲਾਸ਼ਾਂ ਨਾਲ ਗੱਡੇ ਭਰੇ ਹੋਏ ਹਨ। ਹੁਕਮ ਦੀ ਦੇਰ ਸੀ ਕਿ ਸਿਪਾਹੀ ਭੁੱਖਣ ਭਾਣੇ ਸਿੰਘਾਂ ਉੱਤੇ ਟੁੱਟ ਕੇ ਪੈ ਗਏ। ਕਿਸੇ ਨੇ ਵਿੱਚੋਂ ਹੀ ਕਿਹਾ, ਮੈਂ ਸੁਣਿਆ ਹੈ ਕਿ ਸਿੰਘਾਂ ਕੋਲ ਜੋ ਖਜ਼ਾਨਾ ਤੇ ਸੋਨਾ ਸੀ ਉਹ ਵੀ ਇਹਨਾਂ ਨੇ ਨਿਗਲ ਲਿਆ ਹੈ। ਇਹ ਸੁਣਦਿਆਂ ਹੀ ਮੁਗਲ ਸਿਪਾਹੀਆਂ ਨੇ ਸੋਨੇ ਦੀਆਂ ਮੋਹਰਾਂ ਦੇ ਲਾਲਚ ਲਈ ਪਹਿਲਾਂ ਹੀ ਚਲਾਣਾ ਕਰ ਗਏ ਸਿੰਘਾਂ ਦੇ ਢਿੱਡ ਪਾੜਨੇ ਸ਼ੁਰੂ ਕੀਤੇ। ਬਾਕੀ ਥੱਕੇ ਟੁੱਟੇ ਤੇ ਭੁੱਖਣ ਭਾਣੇ ਸਿੰਘਾਂ, ਜਿਨ੍ਹਾਂ ਵਿੱਚ ਕੁਝ ਸਾਹ ਹੀ ਬਚੇ ਹੋਏ ਸਨ, ਨੂੰ ਵੀ ਮੋਹਰਾਂ ਦੇ ਲਾਲਚ ਲਈ ਕਤਲ ਕੀਤਾ ਜਾਣ ਲੱਗਾ। ਜਦ ਗੱਲ ਨਵਾਬ ਤੀਕ ਪੁੱਜੀ ਤਾਂ ਉਸਨੇ ਆਪਣੇ ਸਿਪਾਹੀਆਂ ਨੂੰ ਅਜਿਹਾ ਕਰਨ ਤੋਂ ਸਖਤੀ ਨਾਲ ਵਰਜਿਆ। ਉਹ ਜਾਣਦਾ ਸੀ ਕਿ ਜੇ ਕੁਝ ਸਿੱਖ ਵੀ ਦਿੱਲੀ ਅੱਗੇ ਜਿਉਂਦੇ ਪੇਸ਼ ਨਾ ਕਰ ਸਕਿਆ ਤਾਂ ਬਾਦਸ਼ਾਹ ਦੀ ਨਾਰਾਜ਼ਗੀ ਝੱਲਣੀ ਔਖੀ ਹੋ ਜਾਵੇਗੀ। ਕਿਉਂ ਨਾ ਅਸੀਂ ਇਸ ਤਰ੍ਹਾਂ ਕਰੀਏ, ਆਪਣੇ ਬਾਪ ਦੀ ਪਰੇਸ਼ਾਨੀ ਦੇਖਦਿਆਂ ਜ਼ਕਰੀਆ ਬੋਲਿਆ, ਕਿਉਂ ਨਾ ਆਪਾਂ ਗਸ਼ਤੀ ਟੋਲੇ ਭੇਜੀਏ ਜੋ ਪਿੰਡਾਂ ਵਿੱਚੋਂ ਸਿੱਖਾਂ ਤੇ ਉਹਨਾਂ ਦੇ ਖੈਰ ਖਵਾਹਾਂ ਨੂੰ ਫੜ ਕੇ ਲਿਆਉਣ ਤੇ ਆਪਾਂ ਉਹਨਾਂ ਨੂੰ ਬੰਦੇ ਦੇ ਸਾਥੀ ਗਰਦਾਨ ਕੇ ਬਾਦਸ਼ਾਹ ਅੱਗੇ ਪੇਸ਼ ਕਰੀਏ। ਨਾਲ ਹੀ ਜੇ ਕੁਝ ਤੰਦਰੁਸਤ ਸਿੱਖ ਪਿੰਡਾਂ ਵਿੱਚ ਮਿਲ ਜਾਣ ਤਾਂ ਅਸੀਂ ਦਿੱਲੀ ਨੂੰ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਬੜੀ ਮੁਸ਼ੱਕਤ ਨਾਲ ਗੜ੍ਹੀ ਵਿੱਚੋਂ ਫੜਿਆ ਹੈ। ਪਰ ਜੇ ਉਹ ਫੜੇ ਗਏ ਮੁੱਕਰ ਗਏ ਕਿ ਉਹ ਸਿੱਖ ਨਹੀਂ, ਤਾਂ ਅਸੀਂ ਉਹਨਾਂ ਨੂੰ ਕਤਲ ਕਰਕੇ ਗੱਡੇ ਭਰ ਲੈਂਦੇ ਹਾਂ। ਜਿਹੜਾ ਮੁੱਕਰਿਆ ਉਸ ਨੂੰ ਮਾਰ ਕੇ ਲੈ ਚੱਲਦੇ ਹਾਂ ਤੇ ਜਿਹੜਾ ਸਿੱਖ ਹੋਣਾ ਮੰਨ ਗਿਆ ਉਸ ਨੂੰ ਜਿਉਂਦੇ ਨੂੰ। ਹਾਂ, ਇਹ ਦਰੁਸਤ ਰਹੇਗਾ। ਵੈਸੇ ਵੀ ਪਿੰਡਾਂ ਵਿੱਚੋਂ ਜੇ ਕੋਈ ਸਿੱਖ ਫੜਿਆ ਗਿਆ ਤਾਂ ਉਹ ਕਦੇ ਮੁੱਕਰੇਗਾ ਨਹੀਂ ਕਿ ਉਹ ਸਿੱਖ ਹੈ। ਨਵਾਬ ਨੂੰ ਆਪਣੇ ਪੁੱਤਰ ਦੀ ਇਹ ਤਰਕੀਬ ਬਹੁਤ ਚੰਗੀ ਲੱਗੀ ਤੇ ਇਸ ਦੇ ਅਮਲ ਲਈ ਫੌਰਨ ਫੌਜ ਦੀਆਂ ਕਈ ਟੁਕੜੀਆਂ ਪਿੰਡਾਂ ਵੱਲ ਰਵਾਨਾ ਕੀਤੀਆਂ ਗਈਆਂ। ਜੋ ਵੀ ਕੇਸ ਦਾੜ੍ਹੇ ਵਾਲਾ ਦਿਸੇ, ਜਿਸ ਤੇ ਸਿੱਖ ਹੋਣ ਦਾ ਰਤਾ ਵੀ ਸ਼ੱਕ ਹੋਵੇ, ਜੋ ਸੂਹੀਏ ਕਹਿਣ ਕਿ ਸਿੱਖਾਂ ਨਾਲ ਹਮਦਰਦੀ ਰੱਖਦਾ ਹੈ, ਸਭ ਨੂੰ ਗ੍ਰਿਫਤਾਰ ਕਰ ਲਿਆ ਜਾਵੇ। ਇਸੇ ਤਰ੍ਹਾਂ ਹੀ ਕੀਤਾ ਗਿਆ ਤੇ ਪਿੰਡਾਂ ਵਿੱਚੋਂ ਸੈਂਕੜੇ ਲੋਕ ਗ੍ਰਿਫਤਾਰ ਕਰ ਲਏ ਗਏ ਤੇ ਗੜ੍ਹੀ ਵਿੱਚੋਂ ਫੜੇ ਗਏ ਸਿੰਘਾਂ ਨਾਲ ਜਲੂਸ ਦੀ ਸ਼ਕਲ ਵਿੱਚ ਦਿੱਲੀ ਵੱਲ ਨੂੰ ਤੋਰ ਲਏ ਗਏ। ਰਾਹ ਵਿੱਚ ਪੈਂਦੇ ਸਾਰੇ ਵੱਡੇ ਸ਼ਹਿਰਾਂ ਵਿੱਚ ਉਹਨਾਂ ਨੂੰ ਘੁਮਾਇਆ ਗਿਆ। ਪੈਰਾਂ ਵਿੱਚ ਬੇੜੀਆਂ, ਹੱਥੀਂ ਹੱਥਕੜੀਆਂ ਤੇ ਲੱਕ ਨਾਲ ਸੰਗਲ। ਇੱਕ ਇੱਕ ਸੰਗਲ ਵਿੱਚ ਤਿੰਨ ਤਿੰਨ ਸਿੰਘ ਨੂੜੇ ਹੋਏ। ਸਰਹੰਦ ਵਾਸੀਆਂ ਨੇ ਤਾਂ ਇਹਨਾਂ ਜਕੜੇ ਹੋਏ ਸਿੰਘਾਂ ਦੇ ਇੱਟਾਂ ਤੇ ਪੱਥਰ ਵੀ ਮਾਰੇ। ਤੁਰਦਾ ਤੁਰਦਾ ਕਾਫਲਾ ਦਿੱਲੀ ਪਹੁੰਚਿਆ। ਸਭ ਤੋਂ ਅੱਗੇ ਬਰਛਿਆਂ ਵਾਲੇ ਸਿਪਾਹੀ, ਜਿਨ੍ਹਾਂ ਦੇ ਬਰਛਿਆਂ ਤੇ ਸਿੰਘਾਂ ਦੇ ਸਿਰ ਟੰਗੇ ਹੋਏ ਸਨ, ਮਗਰ ਗੱਡਿਆਂ ਵਿੱਚ ਮਾਰੇ ਗਏ ਸਿੰਘਾਂ ਦੀਆਂ ਦੇਹਾਂ, ਸਭ ਤੋਂ ਪਿੱਛੇ ਗ੍ਰਿਫਤਾਰ ਕੀਤੇ ਹੋਏ ਸਿੰਘ ਤੇ ਉਹਨਾਂ ਤੋਂ ਮਗਰ ਬਾਬਾ ਜੀ।
ਬੰਦੇ ਨੂੰ ਉਸ ਦੇ ਪੁੱਤਰ ਤੇ ਮੁਖੀ ਸਿੰਘਾਂ ਸਮੇਤ ਕਿਲ੍ਹੇ ਵਿੱਚ ਕੈਦ ਕੀਤਾ ਜਾਏ ਤੇ ਬਾਕੀ ਸਭ ਕਤਵਾਲੀ ਲੈ ਜਾਓ, ਫਰਖਸ਼ੀਅਰ ਨੇ ਹੁਕਮ ਚਾੜ੍ਹਿਆ। ਨਾਲ ਹੀ ਉਹ ਮੁੜ ਬੋਲਿਆ, ਤੇ ਸਾਰੇ ਸ਼ਹਿਰ ਵਿੱਚ ਢੰਡੋਰਾ ਪਟਵਾ ਦਿਓ ਕਿ 100-100 ਕੈਦੀ ਰੋਜ਼ ਕਤਵਾਲੀ ਦੇ ਸਾਹਮਣੇ ਕਤਲ ਕੀਤਾ ਜਾਇਆ ਕਰੇਗਾ। ਜਿਸ ਸਮੇਂ ਤਮਾਸ਼ਬੀਨਾਂ ਦਾ ਇਕੱਠ ਹੋ ਜਾਏ ਤਾਂ ਉਹਨਾਂ ਦੇ ਸਾਹਮਣੇ ਸਿੰਘਾਂ ਨੂੰ ਕਤਲ ਕਰੋ। ਬਾਦਸ਼ਾਹ ਦੇ ਹੁਕਮ ਦੀ ਤਾਮੀਲ ਹੋਈ। ਹਰ ਚੜ੍ਹਦੇ ਸੂਰਜ 100-100 ਸਿੰਘ ਸ਼ਹੀਦ ਕੀਤੇ ਜਾਣ ਲੱਗੇ, ਪਰ ਕੋਈ ਇੱਕ ਸਿੰਘ ਵੀ ਨਹੀਂ ਡੋਲਿਆ। ਉਹ ਅਡੋਲ ਮੁਗਲਾਂ ਦੇ ਤਸੀਹੇ ਸਹਿੰਦੇ ਰਹੇ। ਬੁਜ਼ਦਿਲ ਮਰਦੇ ਨੇ ਜਦੋਂ ਉਹਨਾਂ ਦਾ ਰਾਜ ਖਤਮ ਹੋਣਾ ਹੋਏ, ਯੋਧੇ ਸ਼ਹੀਦ ਹੁੰਦੇ ਹਨ ਜਦ ਉਹਨਾਂ ਦਾ ਰਾਜ ਸ਼ੁਰੂ ਹੋਣਾ ਹੋਏ। ਭੀੜ ਵਿੱਚ ਖਲੋਤਾ ਇੱਕ ਮੋਮ ਦਿਲ ਮੋਮਨ ਸਿੰਘਾਂ ਦੇ ਸਿਦਕ ਨੂੰ ਦੇਖ ਕੇ ਬੋਲਿਆ, ਯੋਧੇ ਦੇ ਦਿਲ ਵਿੱਚ ਕੋਈ ਮਲਾਲ ਨਹੀਂ ਹੁੰਦਾ, ਇਹ ਸਭ ਤਾਂ ਪਹਿਲਾਂ ਹੀ ਮੁਕਤ ਹੋ ਚੁੱਕੇ ਹਨ। ਇੱਕ ਹੋਰ ਦਿੱਲੀ ਵਾਸੀ ਬੋਲਿਆ। ਇੰਨੇ ਨੂੰ ਇੱਕ ਹੋਰ ਵਰਤਾਰਾ ਵਾਪਰਿਆ। ਇੱਕ ਮੁੱਛ ਫੁੱਟ ਗੱਭਰੂ ਦੇ ਸਿਰ ਜਲਾਦ ਦਾ ਕੁਹਾੜਾ ਚੱਲਣ ਵਾਲਾ ਹੀ ਸੀ ਕਿ ਇੱਕ ਬੁੱਢੀ ਮਾਈ ਰੋਂਦੀ ਹੋਈ ਕਤਵਾਲੀ ਅੱਗੇ ਆਈ। ਜਲਾਦ ਰੁਕ ਗਿਆ ਤੇ ਮਾਈ ਨੇ ਕੋਤਵਾਲ ਅੱਗੇ ਆਪਣੀ ਝੋਲੀ ਅੱਡੀ। ਰਹਿਮ ਕਰੋ, ਮੇਰੇ ਬੱਚੜੇ ਤੇ ਰਹਿਮ ਕਰੋ। ਉਹ ਕਹਿ ਰਹੀ ਸੀ ਕਿ ਉਸ ਦਾ ਪੁੱਤਰ ਪਿੰਡ ਵਿੱਚੋਂ ਨਹੱਕਾ ਹੀ ਫੜ ਲਿਆਂਦਾ ਹੈ, ਮੁਗਲਾਂ ਨੂੰ ਭੁਲੇਖਾ ਲੱਗਾ ਹੈ ਤੇ ਉਹ ਸਿੱਖ ਨਹੀਂ ਹੈ। ਕਦੇ ਤਾਂ ਉਹ ਕਹੇ ਕਿ ਮੇਰੇ ਪੁੱਤ ਨੂੰ ਲੁੱਟਮਾਰ ਕਰਨ ਆਏ ਸਿੰਘ ਨਾਲ ਲੈ ਗਏ ਸਨ ਤੇ ਕਦੇ ਕਹੇ ਕਿ ਮੁਗਲਾਂ ਨੇ ਗ੍ਰਿਫਤਾਰ ਕਰ ਲਿਆਂਦਾ ਹੈ। ਕੋਤਵਾਲ ਨੇ ਬਾਦਸ਼ਾਹ ਤੱਕ ਗੱਲ ਪਹੁੰਚਾਈ ਤਾਂ ਬਾਦਸ਼ਾਹ ਨੇ ਕਹਿ ਭੇਜਿਆ, ਜੇ ਇਸ ਦਾ ਪੁੱਤਰ ਕਹਿ ਦੇਵੇ ਕਿ ਉਹ ਸਿੱਖ ਨਹੀਂ ਤਾਂ ਉਸ ਨੂੰ ਛੱਡ ਦਿੱਤਾ ਜਾਵੇ। ਕੀ ਇਹ ਤੇਰੀ ਮਾਂ ਹੈ? ਉਸ ਮੁੰਡੇ ਨੂੰ ਬੁਲਾ ਕੇ ਪੁੱਛਿਆ ਗਿਆ। ਹਾਂ। ਇਹ ਤਾਂ ਕਹਿ ਰਹੀ ਹੈ ਕਿ ਤੂੰ ਸਿੱਖ ਨਹੀਂ। ਮੇਰੀ ਮਾਂ ਝੂਠ ਬੋਲ ਰਹੀ ਹੈ, ਇਹ ਪੁੱਤ ਮੋਹ ਵਿੱਚ ਹੈ ਨਾ। ਇਹ ਸੁਣਦਿਆਂ ਹੀ ਮਾਂ ਦੀ ਧਾਹ ਨਿਕਲ ਗਈ। ਉਸਨੇ ਪਿੱਛੇ ਖਲੋਤੀ ਇੱਕ ਹੋਰ ਛੋਟੀ ਉਮਰ ਦੀ ਬੀਬੀ ਨੂੰ ਖਿੱਚ ਕੇ ਕੋਲ ਲਿਆਂਦਾ। ਇਹ ਕੌਣ ਹੈ? ਕੋਤਵਾਲ ਬੋਲਿਆ। ਇਹ ਇਸ ਦੀ ਘਰਵਾਲੀ ਹੈ, ਹਜੇ ਕੁਝ ਦਿਨ ਪਹਿਲਾਂ ਹੀ ਇਹਨਾਂ ਦਾ ਵਿਆਹ ਹੋਇਆ ਹੈ। ਜ਼ਕਰੀਏ ਨਾਲ ਪੰਜਾਬ ਤੋਂ ਆਇਆ ਇੱਕ ਦੀਵਾਨ ਅੱਗੇ ਆਇਆ। ਉਹ ਸਾਰੀ ਘਟਨਾ ਤੋਂ ਵਾਕਿਫ ਸੀ। ਉਸਨੇ ਕੋਤਵਾਲ ਨੂੰ ਦੱਸਿਆ, ਹੋਇਆ ਇਹ ਕਿ ਸਿੰਘਾਂ ਦੇ ਸਿਦਕ, ਭਰੋਸੇ ਤੇ ਦ੍ਰਿੜਤਾ ਤੋਂ ਪ੍ਰਭਾਵਿਤ ਹੋ ਕੇ ਇਹ ਬਾਲ ਸਿੰਘ ਸਜ ਗਿਆ ਸੀ। ਜਦ ਜ਼ਕਰੀਏ ਨੇ ਦਿੱਲੀ ਲਿਜਾਣ ਲਈ ਪਿੰਡਾਂ ਵਿੱਚੋਂ ਸਿੱਖ ਕੈਦ ਕਰਨ ਲਈ ਆਪਣੇ ਸਿਪਾਹੀ ਭੇਜੇ ਤਾਂ ਕੁਝ ਸਿਪਾਹੀ ਇਸ ਮੁੰਡੇ ਦੇ ਪਿੰਡ ਵੀ ਆਏ। ਕਿਸੇ ਨੇ ਦੱਸਿਆ ਕਿ ਫਲਾਣੇ ਘਰ ਦਾ ਇੱਕ ਮੁੰਡਾ ਸਿੰਘ ਸਜ ਗਿਆ ਹੈ। ਸਿਪਾਹੀ ਉਸ ਦੇ ਘਰ ਗਏ। ਪਰ ਇੱਥੇ ਤਾਂ ਵਿਆਹ ਵਾਲਾ ਮਾਹੌਲ ਹੈ। ਜੀ ਹਾਂ ਹਜ਼ੂਰ, ਉਸ ਮੁੰਡੇ ਦੀ ਅੱਜ ਜੰਜ ਚੜ੍ਹੀ ਹੈ ਤੇ ਉਹ ਵਿਆਹੁਣ ਗਿਆ ਹੋਇਆ ਹੈ। ਚੰਦ ਮੋਹਰਾਂ ਦਾ ਲਾਲਚੀ ਇੱਕ ਪਿੰਡ ਵਾਸੀ ਬੋਲਿਆ। ਸਿਪਾਹੀ ਉਡੀਕ ਕਰਨ ਲੱਗੇ। ਆਥਣ ਨੂੰ ਜਦ ਮੁੰਡੇ ਦੀ ਜੰਜ ਵਾਪਸ ਆਈ ਤਾਂ ਮੁਗਲ ਸਿਪਾਹੀਆਂ ਨੇ ਉਸ ਮੁੰਡੇ ਨੂੰ ਕੈਦ ਕਰ ਲਿਆ। ਕੀ ਤੂੰ ਸਿੱਖ ਹੈ? ਹਾਂ। ਤੁਹਾਨੂੰ ਕੋਈ ਸ਼ੱਕ ਹੈ? ਤੈਨੂੰ ਸਾਡੇ ਨਾਲ ਚੱਲਣਾ ਪਵੇਗਾ। ਮੁੰਡੇ ਨੇ ਝੱਟ ਆਪਣੀ ਸੱਜ ਵਿਆਹੀ ਤੋਂ ਪੱਲਾ ਛੁਡਵਾਇਆ ਤੇ ਮੁਗਲ ਸਿਪਾਹੀਆਂ ਨਾਲ ਤੁਰ ਪਿਆ।
ਇਹ ਉਹੀ ਮੁੰਡਾ ਹੈ ਹਜ਼ੂਰ, ਤੇ ਇਹ ਬੀਬੀ ਸੱਚ ਕਹਿ ਰਹੀ ਹੈ। ਦੀਵਾਨ ਨੇ ਕੋਤਵਾਲ ਨੂੰ ਸਾਰੀ ਗੱਲ ਸਮਝਾਈ। ਦੋਹੇ ਬੀਬੀਆਂ ਰੋ ਰਹੀਆਂ ਸਨ ਤੇ ਕੋਤਵਾਲ ਨੇ ਮੁੰਡੇ ਨੂੰ ਪੁੱਛਿਆ, ਕੀ ਇਹ ਤੇਰੀ ਬੀਵੀ ਨਹੀਂ? ਮੁੰਡਾ ਉਸ ਸੱਜ ਵਿਆਹੀ ਵੱਲ ਤੁਰਿਆ। ਸਭ ਨੂੰ ਜਾਪਿਆ ਕਿ ਹੁਣ ਇਹ ਮੰਨ ਜਾਵੇਗਾ ਤੇ ਸਿੱਖੀ ਤੋਂ ਮੁਨਕਰ ਹੋ ਜਾਵੇਗਾ। ਮੁਗਲ ਸਿਪਾਹੀ, ਜੱਲਾਦ, ਕੋਤਵਾਲ ਤੇ ਭੀੜ ਸਭ ਮੁੰਡੇ ਵੱਲ ਤੱਕ ਰਹੇ ਸਨ। ਉਮਰ ਹੀ ਕੀ ਹੈ ਜੀ ਅਜੇ ਵਿਚਾਰੇ ਦੀ। ਇਹ ਕੋਤਵਾਲੀ ਅੱਗੇ ਖਲੋਤੀ ਭੀੜ ਲਈ ਵੀ ਅਨੋਖੀ ਗੱਲ ਹੋਣੀ ਸੀ। ਉਹਨਾਂ ਪਹਿਲੀ ਵਾਰ ਕਿਸੇ ਸਿੱਖ ਕਹੇ ਜਾਂਦੇ ਮੁੰਡੇ ਨੂੰ ਥਿੜਕਦਾ ਦੇਖਣਾ ਸੀ। ਮੁੰਡਾ ਅੱਗੇ ਵਧਿਆ। ਕੁੜੀ ਆਸ ਭਰੀਆਂ ਅੱਖਾਂ ਨਾਲ ਉਸ ਵੱਲ ਤੱਕ ਰਹੀ ਸੀ। ਮੁੰਡਾ ਉਸ ਵੱਲ ਆ ਰਿਹਾ ਸੀ। ਤੁਰਦੇ ਤੁਰਦੇ ਉਸ ਦੀ ਚਾਲ ਮੱਠੀ ਹੋ ਗਈ ਤੇ ਉਹ ਰੁਕ ਗਿਆ। ਜਿੱਥੇ ਉਹ ਰੁਕਿਆ ਸੀ ਉੱਥੇ ਜਲਾਦ ਖਲੋਤਾ ਸੀ। ਜਲਾਦ ਉਸ ਦੀ ਸੱਜ ਵਿਆਹੀ ਤੀਵੀਂ ਤੇ ਉਸ ਦੇ ਵਿਚਾਲੇ ਖੜਾ ਸੀ। ਮੁੰਡੇ ਨੇ ਪੱਥਰ ਦੇ ਇੱਕ ਥੜੇ ਉੱਤੇ ਪਿਆ ਕੁਹਾੜਾ ਚੱਕ ਕੇ ਜਲਾਦ ਨੂੰ ਫੜਾਇਆ ਤੇ ਆਪਣਾ ਸਿਰ ਥੜੇ ਉੱਤੇ ਰੱਖ ਦਿੱਤਾ। ਜਲਾਦ ਨੇ ਕੁਹਾੜਾ ਉਤਾਂਹ ਚੁੱਕਿਆ। ਮਾਂ ਤੇ ਤੀਵੀਂ ਦੀ ਚੀਕ ਨਿਕਲੀ। ਕੁਹਾੜਾ ਥੜੇ ਤੇ ਵੱਜਿਆ ਤੇ ਮੁੰਡੇ ਦਾ ਸਿਰ ਧਰਤੀ ਤੇ ਜਾ ਪਿਆ। ਉਹ ਕੁੜੀ ਵੱਲ ਨਹੀਂ, ਜਲਾਦ ਵੱਲ ਵਧ ਰਿਹਾ ਸੀ। ਚਾਦਰ ਮੂੰਹ ਵਿੱਚ ਲੈਂਦਾ ਹੋਇਆ ਇੱਕ ਦਿੱਲੀ ਵਾਸੀ ਭੀੜ ਵਿੱਚੋਂ ਬੋਲਿਆ, ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਸੂਰਮੇ ਭੁਜੰਗੀ ਸਿੰਘ ਨੂੰ ਭਾਵੇ, ਸਤਿ ਸ੍ਰੀ ਅਕਾਲ। ਇਹ ਵੀ ਯੋਧੇ ਦਾ ਗੁਣ ਹੁੰਦਾ ਹੈ। ਉਸ ਨੂੰ ਪਤਾ ਹੁੰਦਾ ਹੈ ਕਿ ਦ੍ਰਿੜਤਾ ਨਾਲ ਆਪਣੇ ਆਦਰਸ਼ਾਂ ਤੇ ਕਿੰਜ ਖਲੋਣਾ ਹੈ ਤੇ ਕਿੰਜ ਜਾਨ ਦੇਣੀ ਹੈ। ਉਹੀ ਮੋਮਦਿਲ ਮੋਮਨ ਫੇਰ ਬੋਲਿਆ, ਪਰ ਉਹ ਕੁਝ ਬੋਲਿਆ ਕਿਉਂ ਨਹੀਂ? ਉਹ ਬਾਲ, ਉਸਨੇ ਕੁਝ ਕਿਹਾ ਕਿਉਂ ਨਹੀਂ? ਕਥਾ ਸੁਣਦੇ ਬਾਲ ਨੇ ਆਪਣੀ ਮਾਂ ਨੂੰ ਪੁੱਛਿਆ। ਸ਼ੇਰ ਦੀ ਦਹਾੜ ਵੀ ਜੇ ਕੁੱਤਿਆਂ ਦੇ ਭੌਂਕਣ ਵਾਂਗ ਆਮ ਹੋ ਜਾਵੇ ਤਾਂ ਲੋਕ ਸ਼ੇਰਾਂ ਨੂੰ ਵੀ ਭੌਂਕਦਾ ਹੀ ਕਹਿਣ ਲੱਗ ਜਾਣਗੇ। ਮਾਂ ਦੇ ਬੋਲਣ ਤੋਂ ਪਹਿਲਾਂ ਇੱਕ ਨਿਹੰਗ ਸਿੰਘ ਬੋਲਿਆ, ਤੂੰ ਕਦੇ ਝੂਠ ਨਾ ਬੋਲੀਂ ਮਾਂ, ਤੂੰ ਕਦੇ ਨਾ ਕਹੀਂ ਕਿ ਮੇਰਾ ਬਾਲ ਸਿੱਖ ਨਹੀਂ। ਬਾਲ ਨੇ ਆਪਣੀ ਮਾਂ ਵੱਲ ਤੱਕਿਆ ਤੇ ਬੋਲਿਆ, ਨਹੀਂ ਮੇਰੇ ਬੱਚੇ, ਕਦੇ ਨਹੀਂ। ਮਾਂ ਅੱਖਾਂ ਭਰਦਿਆਂ ਬੋਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।